ਹੋਰ ਬਾਈ ਸਾਰਿਆਂ ਨੇ ਕੀ ਹਾਲ ਨੇ ਤੁਹਾਡੇ? ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵੇਰੇ ਸਵੇਰੇ ਹੱਥ 'ਚ ਚਾਹ ਦਾ ਗਲਾਸ ਦੇਖ ਕੇ ਤੁਸੀਂ ਸਮਝ ਗਏ ਹੋਵੋਗੇ ਮੁੰਡੇ ਵੀ ਤਿਆਰ ਨੇ ਜਾਣ ਵਾਸਤੇ। ਤੇ ਬਾਕੀ ਅੱਜ ਉੱਨੀ ਸਤੰਬਰ ਆ ਤੇ ਦਿਨ ਹੈਗਾ ਗਾ ਬਾਈ ਜੀ ਅੱਜ ਸ਼ਾਇਦ ਸ਼ਨੀਵਾਰ ਦਾ, ਬਾਕੀ ਪਤਾ ਨਹੀਂ, ਅੱਜ ਬਈ ਸ਼ੁੱਕਰਵਾਰ ਦਾ ਦਿਨ ਆ, ਬਾਕੀ ਦਿਨ ਯਾਦ ਨਹੀਂ ਰਹਿੰਦੇ, ਤਰੀਕ ਯਾਦ ਰਹਿੰਦੀ ਆ।
ਸ਼ੁੱਕਰਵਾਰ।
ਬਵੰਜਵੇਂ ਦਿਨ ਦੀ ਸ਼ੁਰੂਆਤ ਹੈ ਤੇ ਸੋਹਣਾ ਜਿਹਾ ਮੌਸਮ ਤੇ ਚੱਲਦੇ ਹਾਂ। ਛੇ ਕੁ ਵਜੇ ਦਾ ਸਮਾਂ ਹੋ ਚੁੱਕਿਆ, ਬਾਬਾ ਜੀ ਨੂੰ ਮਿਲ ਕੇ ਆਪਾਂ ਇੱਥੋਂ ਚੱਲਦੇ ਹਾਂ। ਅੱਜ ਜਬਲਪੁਰ ਨੂੰ ਜਾਣਾ, ਇੱਕ ਸੌ ਚਾਲੀ ਬਿਆਲੀ ਕਿਲੋਮੀਟਰ ਆ ਤੇ ਧੂੰਏ ਨੇ ਪੱਖੇ ਕਰਕੇ ਬੱਸ ਕਰਾ ਰੱਖੀ ਆ, ਬਸ ਨਾਸਾਂ ਨੂੰ ਚੜ੍ਹੀ ਜਾਂਦਾ। ਤੇ ਬਾਕੀ ਵਧੀਆ ਢਾਬਾ ਸੀ ਭਾਈ ਜੀ, ਪਾਲ ਢਾਬਾ ਆਪਣਾ ਪਾਲਾ ਜੀ ਬਾਈ ਦਾ। ਅੰਕਲ ਜੀ ਹੋਰਾਂ ਕੋਲੋਂ ਨਿਕਲ ਚੁੱਕੇ ਆਪਾਂ ਢਾਬੇ ਤੋਂ ਤੇ ਅੰਕਲ ਜੀ ਨੇ ਵਧੀਆ ਆਪਣਾ ਪੂਰਾ ਮਾਣ ਤਾਣ ਕੀਤਾ। ਜੇ ਕਿਸੇ ਹੋਰ ਵੀਰ ਭਾਈ ਵੀ ਇੱਥੋਂ ਦੀ ਲੰਘਦਾ ਜਾਂ ਪਟਨਾ ਸਾਹਿਬ ਤੋਂ ਹਜ਼ੂਰ ਸਾਹਿਬ ਵੱਲ ਜਾਂਦਾ ਜਾਂ ਹਜ਼ੂਰ ਸਾਹਿਬ ਤੋਂ ਪਟਨਾ ਸਾਹਿਬ ਵੱਲ ਜਾਂਦਾ ਤਾਂ ਇੱਥੇ ਆਰਾਮ ਨਾਲ ਰੁਕ ਸਕਦਾ। ਆਪਣਾ ਅੰਕਲ ਜੀ ਦਾ ਪਾਲ ਢਾਬਾ ਤੇ ਇਹ ਟੋਲ ਦੇ ਨੇੜੇ ਪੈਂਦਾ ਜੀ, ਪਿੰਡ ਨਹੀਂ ਪਤਾ ਮੈਨੂੰ, ਚਲੋ ਜਾਂਦੇ ਹੋਏ ਤਾਂ ਆਪਾਂ ਦੇਖ ਕੇ ਦੱਸ ਦਾਂਗੇ। ਤੇ ਬਾਕੀ ਅੰਕਲ ਜੀ ਦਾ ਇੱਥੇ ਲਾਸਟ ਹੀ ਮੰਥ ਹੈ, ਇਹ ਤੋਂ ਬਾਅਦ ਉਹ ਇੱਥੇ ਹੋਰ ਕੋਈ ਸਾਂਭੂਗਾ ਭਾਈ। ਤੇ ਇਹ ਬਿਲਕੁਲ ਇੰਡੀਅਨ ਆਇਲ ਆਪਣੇ ਭਾ ਕੀ ਆ ਪੰਪ ਦੇ ਬਿਲਕੁਲ ਸਾਹਮਣੇ ਆ ਭਾਈ ਢਾਬਾ। ਬਾਕੀ ਚੱਲਦੇ ਆ ਹੁਣ, ਟੋਲ ਤੋਂ ਪੰਜ ਸੌ ਮੀਟਰ ਪਿੱਛੇ ਆ ਉੱਥੇ ਦਾ, ਪਰ ਇੱਕ ਕਿਲੋਮੀਟਰ ਦਾ ਬੋਰਡ ਲੱਗਿਆ ਹੋਇਆ ਸਾਨੂੰ ਪੰਜ ਸੌ ਮੀਟਰ ਰਾਤ ਕਹਿ ਕਹਿ ਕੇ ਭਾਈ। ਤੇ ਆ ਸੀਗਾ ਪਾਲ ਸਿੰਘ ਗਿੱਲ ਢਾਬਾ ਭਾਈ। ਉਰੇ ਰੁਕੇ ਸੀ ਆਪਾਂ ਰਾਤ ਤੇ ਹੁਣ ਚੱਲਦੇ ਆਂ। ਕਟਨੀ ਰਹਿ ਗਿਆ ਸਾਈਡ ਤੇ, ਆਪਾਂ ਬਾਈਪਾਸ ਹੋ ਕੇ ਸਿੱਧਾ ਜਬਲਪੁਰ ਨੂੰ ਨਿਕਲ ਗਏ ਆ ਤੇ ਇੱਕ ਸੌ ਪੰਦਰਾਂ ਕਿਲੋਮੀਟਰ ਜਬਲਪੁਰ ਰਹਿ ਗਿਆ। ਹਜੇ ਨੌ ਵਜੇ ਦੇ ਟਾਈਮ ਹੋਇਆ, ਆਪਾਂ ਸਾਢੇ ਛੇ ਵਜੇ ਨੂੰ ਚੱਲ ਪਏ। ਢਾਈ ਘੰਟਿਆਂ ਦੇ ਵਿੱਚ ਆਪਾਂ ਬਾਹਲਾ ਨਹੀਂ ਬਾਈ ਬਿਆਲੀ ਕੁ ਕਿਲੋਮੀਟਰ ਕੱਢਤਾ ਸੀਗਾ। ਇੱਥੇ ਜਬਲਪੁਰ ਇੱਕ ਸੌ ਸੌ ਕਿਲੋਮੀਟਰ ਲਿਖਿਆ ਹੋਇਆ ਸਹੀ।
ਕਮੈਨਾ ਥੱਲੇ ਸਾਈਕਲ ਕਰਤੇ ਸੀ ਭਾਈ ਆਪਾਂ। ਚੱਲਦੇ ਆਂ ਫੇਰ ਤੋਂ, ਇੱਕ ਪਾਸਾ ਜਿਹਦਾ ਭਿੱਜੇਗਾ ਸ਼ੀਟ ਦਾ। ਬਾਕੀ ਆ ਆਪਣੇ ਬਈ ਸ਼ਾਇਦ ਆਪਣੇ ਪੰਜਾਬੀ ਬਾਈ ਦੀ ਕਮੈਨਾਂ ਦੀ ਇੱਥੇ ਮਕੈਨਿਕ ਦੀ ਸ਼ਾਪ ਆ, ਦੁਕਾਨ ਹੈ। ਇਹ ਸੀਗਾ ਨਾਭੇ ਏਰੀਏ ਦਾ ਗਾ ਬਾਈ। ਪਹੁੰਚ ਗਏ ਬਾਈ ਜਬਲਪੁਰ ਆਪਾਂ ਤੇ ਚੱਲੇ ਆਂ ਗੁਰਦੁਆਰਾ ਸਾਹਿਬ, ਜਾ ਕੇ ਦਿਖਾਉਣੇ ਤੁਹਾਨੂੰ ਗੁਰੂ ਘਰ। ਹਾਂ, ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਤੇ ਇਹ ਗੋਰਖਪੁਰ ਦੇ ਵਿੱਚ ਪੈਂਦਾ ਹੈ ਇੱਥੇ। ਬਾਕੀ ਤੁਹਾਨੂੰ ਸਵੇਰੇ ਦੱਸਾਂਗੇ ਤੁਹਾਨੂੰ ਇਤਿਹਾਸ। ਤੇ ਬਾਕੀ ਗੁਰਦੁਆਰਾ ਬਹੁਤ ਸੋਹਣਾ ਬਣਾਈ ਕੀਤਾ, ਛੋਟਾ ਜਿਹਾ ਗੁਰੂ ਘਰ ਹੈ। ਹੋ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦਿਨ ਉਹ ਸ਼ਨੀਵਾਰ ਦਾ ਵੀਹ ਸਤੰਬਰ ਦੋ ਹਜ਼ਾਰ ਪੱਚੀ ਤੇ ਅੱਜ ਆਪਾਂ ਜਾਣਾ ਗਾ ਸਿਵਨੀ ਗੁਰਦੁਆਰਾ ਸਾਹਿਬ। ਹਾਂ, ਇਹ ਗੋਰਖਪੁਰ ਦੇ ਵਿੱਚ ਪੈਂਦਾ ਬਈ, ਇਹ ਇਤਿਹਾਸ 'ਚ ਹੈ ਨਹੀਂ ਗੁਰਦੁਆਰਾ ਸਾਹਿਬ, ਇਹ ਵੈਸੇ ਟਰਸਟ ਵੱਲੋਂ ਬਣਾਇਆ ਗਿਆ। ਤੇ ਬਾਕੀ ਬਹੁਤ ਸੋਹਣਾ ਮੈਨੇਜ ਕੀਤਾ ਹੋਇਆ, ਦੇਖ ਸਕਦੇ ਹੋ। ਤੇ ਆਪਾਂ ਰਾਤ ਰੁਕੇ ਸੀਗੇ ਇੱਧਰ ਤੇ ਆ ਬਾਬਾ ਜੀ ਹੋਰੀ ਹੁਣ ਆਏ ਨੇ।
ਆ ਗੁਰੂ ਘਰ ਇੱਥੇ ਥੁੱਕੀ ਜਾਂਦੇ ਬੈਠੇ ਲੋਕ।
ਨਿਕਲ ਗਏ ਸੀ ਗੁਰਦੁਆਰਾ ਸਾਹਿਬ ਤੋਂ ਤੇ ਉਤਰਾਈਆਂ ਚੜਾਈਆਂ ਅੱਜ ਬਹੁਤ ਆਉਣਗੀਆਂ ਤੇ ਬਹੁਤ ਸੋਹਣਾ ਵਿਊ ਪੁਆਇੰਟ ਵੀ ਬਹੁਤ ਅੱਜ ਬਹੁਤ ਆਉਣਗੇ। ਅੱਜ ਰੀਲਾਂ ਵਗੈਰਾ ਵੀ ਬਣਾਵਾਂਗੇ ਭਾਈ।
ਗੁਰਦੁਆਰੇ में रुके होगा।
ਹਾਂ ਹਾਂ ਗੁਰੂ ਘਰ ਸੀ ਤੇ ਟੋਲ ਕੋਲੇ ਰੁਕੇ ਸੀ ਤੇ ਅੰਕਲ ਮੈਂ ਭਾਈ ਪੋਹਾ ਨਹੀਂ ਖਾਦਾ ਕਦੇ ਤੇ ਪਹਿਲੀ ਵਾਰੀ ਟਰਾਈ ਕਰ ਰਿਹਾ, ਮੈਨੂੰ ਵਧੀਆ ਲੱਗਿਆ।
अब यहाँ से बीस किलोमीटर गुरुद्वारा है। हाँ।
ਸ਼ਾਇਦ ਉਧਰਲੀ ਸਾਈਡ ਜਦੋਂ ਹਜ਼ੂਰ ਸਾਹਿਬ ਵੱਲੋਂ ਪਟਨਾ ਸਾਹਿਬ ਵੱਲ ਨੂੰ ਆਉਣੇ ਆ, ਉਧਰੋਂ ਚੜਾਈਆਂ ਵੱਧ ਪੈਂਦੀਆਂ, ਸ਼ਾਇਦ ਇੱਧਰ ਉਤਰਾਈਆਂ ਵੱਧ ਨੇ ਬਈ, ਮੈਨੂੰ ਤਾਂ ਐਂ ਲੱਗਦਾ ਸ਼ੱਕ। ਬਾਕੀ ਦੇਖਦੇ ਆ ਜਾ ਕੇ। ਆਪਾਂ ਪਹਿਲੇ ਆ ਸਾਈਕਲ ਤੇ ਜੋ ਐਕਸਪੈਰੀਮੈਂਟ, ਮਤਲਬ ਕਿ ਜਿਹੜਾ ਰੂਟ ਆ ਉਹ ਆਪਾਂ ਚੇਂਜ ਕੀਤਾ ਹਨਾ, ਵੀ ਪਹਿਲਾਂ ਲੋਕ ਹਜ਼ੂਰ ਸਾਹਿਬ ਜਾ ਕੇ ਫੇਰ ਪਟਨਾ ਸਾਹਿਬ ਨੂੰ ਜਾਂਦੇ ਆ, ਆਪਾਂ ਪੰਜਾਬ ਉੱਪਰਲੇ ਸਾਰੇ ਚਾਰੇ ਤਖਤ ਕਰਕੇ ਹੁਣ ਦਮਦਮਾ ਸਾਹਿਬ ਵਾਲਾ, ਉਹ ਸੌਰੀ ਬਈ, ਮੰਨ ਕੇ ਚੱਲੋ ਨੰਦੇੜ ਸਾਹਿਬ ਹਜ਼ੂਰ ਸਾਹਿਬ ਵਾਲਾ ਆਪਾਂ ਲਾਸਟ ਤੇ ਕਰਾਂਗੇ, ਕਿਉਂਕਿ ਸਾਰੇ ਪਹਿਲਾਂ ਇਹ ਕਰਦੇ ਕਰਦੇ ਨੇ, ਬਾਅਦ ਦੇ ਵਿੱਚ ਪੰਜਾਬ ਨੂੰ ਹੁੰਦੇ ਹੋਏ ਪੰਜਾਬ ਵਾਲੇ ਕਰ ਦਿੰਦੇ ਨੇ। ਪਰ ਆਪਾਂ ਪੰਜਾਬ ਵਾਲੇ ਤੇ ਯੂਪੀ ਬਿਹਾਰ ਜਿਹੜਾ ਖਤਰ ਬੇਕਾਰ ਏਰੀਆ ਸਭ ਤੋਂ, ਪਰ ਆਪਣੇ ਨਾਲ ਕੁਝ ਹੋਇਆ ਹੈ ਨਹੀਂ ਉਧਰ, ਸਭ ਵਧੀਆ ਚੱਲੀ ਗਿਆ। ਤੇ ਬਾਕੀ ਤਾਂ ਕਰਕੇ ਆਪਾਂ ਇੱਧਰ ਢਲਾਨਾਂ ਵੱਧ ਨੇ ਹਨਾ। ਤੇ ਹੁਣ ਨੰਦੇੜ ਸਾਹਿਬ ਵੱਲ ਚੱਲੇ ਆਪਾਂ, ਵਧੀਆ ਪਹੁੰਚ ਜਾਂਗੇ ਭਾਈ। ਆਪਣਾ ਅੱਜ ਰਹਿ ਜੂਗਾ ਸਾਢੇ ਚਾਰ ਸੌ ਕਿਲੋਮੀਟਰ। ਪੰਪ ਦਿਖਿਆ ਸੀ, ਸੁਣਿਆ ਸੱਚ ਸੁਣਿਆ ਨਹੀਂ ਬਈ, ਸੋਚਿਆ ਪਾਣੀ ਭਰ ਲਿਆ ਜਾਵੇ ਤੇ ਵਾਟਰ ਕੂਲਰ ਪਿਆ ਸੀਗਾ, ਪਾਣੀ ਭਰਦੇ ਆ। ਪੰਜਾਹ ਕਿਲੋਮੀਟਰ ਆਪਾਂ ਸਾਢੇ ਕੁ ਛੇ ਵਜੇ ਚੱਲੇ ਸੀ, ਖਣੀ ਸੱਤ ਵਜੇ ਚੱਲੇ ਸੀ, ਯਾਦ ਨਹੀਂ। ਤੇ ਇਸ ਟਾਈਮ ਬਾਰਾਂ ਹਜੇ ਵੱਜੇ ਨਹੀਂ ਤੇ ਮੈਂ ਕਿਹਾ ਰੋਟੀ ਖਾ ਲਈਏ। ਛਪੰਜਾ ਕਿਲੋਮੀਟਰ ਆਪਣਾ ਹੋ ਚੁੱਕਿਆ। ਬਾਕੀ ਇਹ ਤੋਂ ਪਹਿਲਾਂ ਦੋ ਗੁਲਾਬ ਜਾਮਣਾ ਰੋਂਬਣ ਕੇ ਹਟਿਆ, ਤੁਹਾਨੂੰ ਪਤਾ ਹੀ ਹੈ, ਗੋਲਡੀ ਦੇ ਹਿੱਸੇ ਦੀ ਵੀ ਮੈਂ ਖਾ ਗਿਆ। ਤੇ ਕਰਦੇ ਆ ਰੋਟੀ ਸ਼ੁਰੂ।
ਇਹ ਨਹੀਂ ਲਾਇਆ ਕੋਈ ਮੁੜ ਕੇ ਉਹਨੇ।
ਅੱਛਾ ਜੀ, ਇਹ ਸ਼ੇਰੇ ਪੰਜਾਬ ਨਾਂ ਹੀ ਹਜੇ ਰੱਖਿਆ ਬਾਈ ਨੇ ਆਈ ਕਰਕੇ ਫਿਰ ਉੱਠੇ ਹੀ ਉਹ।
ਅੱਛਾ, ਰੀਵੇ ਬਣਾ ਗਿਆ ਵੀਡੀਓ।
ਠੀਕ ਆ, ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਵੀਰੇ ਗੁਰਦੇਵ ਸਿੰਘ।
ਦੇਵ ਸਿੰਘ, ਠੀਕ ਆ ਬਈ। ਹੋਰ ਪਰਿਵਾਰ ਵਧੀਆ ਸਾਰੇ ਠੀਕ?
ਸਭ ਚੜ੍ਹਦੀ ਕਲਾ ਵੀਰੇ, ਤੁਸੀਂ ਸੁਣਾਓ ਜੀ।
ਵਧੀਆ ਵਧੀਆ, ਤੁਹਾਨੂੰ ਮਿਲ ਕੇ ਚੜ੍ਹਦੀ ਕਲਾ ਹੋਰ ਹੋ ਗਈ ਪੰਜਾਬੀ ਦੇਖ ਕੇ। ਤੇ ਹੋਰ ਸੁਣਾਓ ਕੋਈ ਗੱਲਬਾਤ?
ਹਾਂਜੀ ਹਾਂਜੀ, ਇਹ ਤਾਂ ਹੈ ਜੀ। ਬਸ ਵਧੀਆ, ਸਭ ਚੜ੍ਹਦੀ ਕਲਾ ਬਾਬਾ ਜੀ।
ਤੇ ਤੁਸੀਂ ਸਾਨੂੰ ਬੋਲ ਮਾਰਿਆ ਦੇਖ ਕੇ ਤੁਹਾਡਾ ਇਹ ਵੀ ਧੰਨਵਾਦ ਬਹੁਤ ਤੇ ਵਧੀਆ ਸੁਭਾਅ ਲੱਗਿਆ ਜੀ ਤੁਹਾਡਾ।
ਨਹੀਂ ਨਹੀਂ ਵੀਰ, ਇਹ ਤਾਂ ਫਿਰ ਤੁਹਾਨੂੰ ਪਤਾ ਜੀ, ਆਪਾਂ ਆਪਣੇ ਇੱਕ ਦੂਜੇ ਵੀਰ ਭਰਾ ਨੂੰ ਵੇਖ ਕੇ ਪੰਜਾਬੀ ਬੰਦਾ ਪਹਿਲੇ ਨੰਬਰ ਤੇ ਆਵਾਜ਼ ਮਾਰਦਾ ਵੀ ਯਾਰ ਸਾਡਾ ਕੋਈ ਵੀਰ ਲੰਘਣ ਦਿਆ।
ਹਾਂਜੀ ਹਾਂ, ਬਿਲਕੁਲ ਹੀ ਬਿਲਕੁਲ। ਬਾਕੀ ਸਾਨੂੰ ਖੁਸ਼ੀ ਉਦੋਂ ਚੜ ਜਾਂਦੀ ਹੈ ਜਦੋਂ ਸਾਨੂੰ ਕੋਈ ਪੰਜਾਬੀ ਮਿਲਦਾ।
ਪੰਜਾਬੀ ਮਿਲੇ ਤਾਂ ਅਸੀਂ ਬਸ ਨਾ ਬਾਗੋ ਬਾਗ ਹੀ ਹੋ ਜਾਂਦੇ, ਮੈਂ ਨਾ ਪੁੱਛਦਾ।
ਹਾਂ
ਸਹੀ ਗੱਲ ਹੈ ਜਮਾ।
ਤੇ ਬਾਕੀ ਲੱਗੇ ਹੋਏ ਆ ਬਾਈ ਯਾਤਰਾ ਤੇ।
ਹਾਂਜੀ। ਨਹੀਂ ਨਹੀਂ, ਬਹੁਤ ਵਧੀਆ ਵਧੀਆ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ ਤੁਹਾਡੀ ਬਾਬਾ ਜੀ।
ਤੇ ਬਾਕੀ ਬਾਈ ਵੀ ਵਲੌਗਾਂ ਦੇ ਸ਼ੌਕੀਨ ਆ ਸਾਈਕਲਿੰਗ ਵਾਲੇ ਦੇ, ਘੁੱਦੇ ਬਾਈ ਦੇ ਵਲੌਗ ਦੇਖਦੇ ਆ।
ਹੂੰ,
ਹਾਂ, ਘੁੱਦੇ ਬਾਈ ਦੇ ਬਹੁਤ ਬਲੌਗ ਦੇਖੇ ਬਾਬਾ ਜੀ।
ਤੇ ਬਾਈ ਨੂੰ ਆਪਾਂ ਵੀ ਚੈਨਲ ਸਬਸਕ੍ਰਾਈਬ ਕਰ ਸਕਦੇ, ਬਾਈ ਆਪਣੇ ਵਲੌਗ ਵੀ ਦੇਖੂਗਾ ਹੁਣ।
ਹਾਂ, ਬਿਲਕੁਲ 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 ਵੀਰ।
ਜ਼ਰੂਰ ਦੇਖਣਗੇ ਜੀ।
ਹਾਂ ਠੀਕ ਆ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਠੀਕ ਆ ਵੀਰ ਜੀ, ਠੀਕ ਆ ਜੀ, ਓਕੇ।
ਠੀਕ ਹੈ ਜੀ। ਹੋਰ ਹੀ ਨਖਰੇ ਕਰੀ ਜਾਣ ਤੇ ਉਹ ਡਰਾਈਵਰ ਨੇ ਕੱਢ ਕੇ ਮਿੰਟੋ ਮਿੰਟੀ ਪਾਣੀ ਫੜਾਤਾ। ਉਹ ਡਰਾਈਵਰ ਪਤਾ ਹੁੰਦਾ ਉਹਨਾਂ ਨੂੰ।
ਹਾਂ ਬਿਲਕੁਲ, ਡਰਾਈਵਰ ਨੂੰ ਪਤਾ ਹੁੰਦਾ ਯਾਰ ਵੀ ਇਹ ਕਿਹੜੀ ਗੱਲਬਾਤ ਆ।
ਸਹੀ ਗੱਲ ਹੈ ਜੀ। ਤੇ ਬਾਈ ਜੀ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਘੱਟੋ ਘੱਟ ਵੀਹ ਪੱਚੀ ਮਿੰਟ ਹੋ ਚੁੱਕੇ ਆ ਆਪਾਂ ਨੂੰ ਖੜਿਆਂ ਨੂੰ। ਤੇ ਹੁਣ ਆਪਾਂ ਚੱਲਦੇ ਆਂ ਬਾਈ ਜੀ। ਤੇ ਵਧੀਆ ਲੱਗਾ ਤੁਹਾਡੇ ਨਾਲ ਕੇ, ਪਰ ਜਾਣ ਨੂੰ ਜੀ ਨਹੀਂ ਕਰਦਾ, ਪਰ ਜਾਣਾ ਪੈਣਾ ਸਾਨੂੰ।
ਠੀਕ ਹੈ ਵੀਰ।
ਚੱਲ ਗੋਲਡੀ ਆ ਜਾ, ਚੱਲਦੇ ਆਂ। ਬਾਈ ਜੀ ਗੱਡੀ ਚਲਾਉਂਦੇ ਨੇ ਤੇ ਚੱਲਦੇ। ਫਿਰ ਤੋਂ ਆ ਗਏ ਆਪਾਂ ਉਹੀ ਰੋਡ ਤੇ, ਤੇ ਅੰਕਲ ਜੀ ਨਾਲ ਗੱਲਾਂ ਕਰਕੇ ਸਾਰੇ ਦੁੱਖ ਤੋੜਤੇ ਤੇ ਫੇਰ ਤੋਂ ਮੁੰਡੇ ਰੋਡ ਤੇ ਚੱਲੇ ਆ ਭਾਈ। ਓਹੋ ਭਾਈ, ਸਿਵਣੀ ਆਪਾਂ ਨੂੰ ਤੋਂ ਰਹਿ ਗਿਆ ਸੱਤਰ ਕੁ ਕਿਲੋਮੀਟਰ ਰਹਿ ਗਿਆ ਹੁਣ ਸਿਵਣੀ। ਬਾਕੀ ਤੁਸੀਂ ਵਿਊ ਚੈੱਕ ਕਰੋ, ਬਹੁਤ ਸੋਹਣਾ ਚੱਲਦਾ ਪਿਆ। ਅੱਜ ਨੱਬੇ ਕਿਲੋਮੀਟਰ ਦਾ ਸਫ਼ਰ ਕੱਢ ਕੇ ਤੇ ਆਪਾਂ ਪਹੁੰਚ ਗਏ ਹਾਂ ਭਾਈ ਹੈਪੀ ਦੇ ਆਪਣੇ ਗੁਰਦਾਸਪੁਰ ਵਾਲੇ ਵੱਡੇ ਬਾਈ ਦੇ ਢਾਬੇ ਤੇ। ਤੇ ਬਾਈ ਦਾ ਬਹੁਤ ਵਧੀਆ ਸੁਭਾਅ, ਤੇ ਅੱਜ ਆਪਾਂ ਇੱਥੇ ਰੁਕਾਂਗੇ। ਅੱਜ ਆਪਾਂ ਨੱਬੇ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ। ਬਾਕੀ ਢਾਬਾ ਬਹੁਤ ਸੋਹਣਾ ਮੈਨੇਜਮੈਂਟ ਕੀਤਾ ਹੋਇਆ, ਜੀ ਆਇਆਂ ਨੂੰ ਹਰ ਬਾਈ ਨੂੰ ਬਾਈ ਜੀ ਕਹਿੰਦੇ ਨੇ। ਤੇ ਬਾਕੀ ਇਹ ਸਾਗਰ ਰੋਡ ਦੇ ਉੱਤੇ ਪੈਂਦਾ ਹੈ, ਜੋ ਕਿ ਇੱਧਰ ਆਪਣੇ ਦਿੱਲੀ ਵੱਲ ਨੂੰ ਨਿਕਲ ਜਾਂਦਾ ਬਾਈ। ਜੇ ਕਿ ਤੁਸੀਂ ਵੀ ਰੁਕਣਾ ਹੋਇਆ, ਮੰਨ ਕੇ ਲਓ ਵੀ ਬਾਹਲਾ ਨਹੀਂ, ਉਤਰਾਈਆਂ ਚੜਾਈਆਂ ਵੀ ਚੜ੍ਹ ਕੇ ਵੀ ਸਾਨੂੰ ਟਾਈਮ ਲੱਗ ਗਿਆ, ਨਹੀਂ ਅਸੀਂ ਸਿਵਨੀ ਰੁਕ ਸਿਵਨੀ ਰੁਕਣਾ ਸੀਗਾ ਬਾਈ। ਤੇ ਬਾਕੀ ਬਾਈ ਦਾ ਢਾਬਾ ਤੁਹਾਨੂੰ ਦਿਖਾਉਣੇ ਆ ਸਾਰਾ ਵਧੀਆ ਸੋਹਣਾ। ਤੇ ਉਹ ਬਾਈ ਜੀ ਆਪ ਪਾਠ ਪੂਜਾ ਚੱਲ ਰਹੀ ਹੈ ਮੰਨ ਕੇ ਵੀ ਜੋ ਵੀ ਸ਼ਾਮ ਨੂੰ ਜੋਤ ਜਗਾਉਣੀ, ਉਹ ਬਾਈ ਜੀ ਆਪਦਾ ਕੰਮ ਕਰਦੇ ਨੇ। ਅੱਗੇ ਬਾਈ ਜੀ ਪੰਜਾਬ ਤੋਂ ਨੇ, ਆਪਣੇ ਗੁਰਦਾਸਪੁਰ ਏਰੀਏ ਦੇ। ਬਾਕੀ ਬਹੁਤ ਗੱਡੀਆਂ ਖੜਦੀਆਂ ਤੇ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖ ਰੱਖਿਆ ਸਭ। ਤੇ ਪਨੀਰ ਤੇ ਚਨੇ ਤੇ ਨਾਲ ਵੀ ਤੰਦੂਰੀ ਰੋਟੀਆਂ ਤੇ ਛਕਦੇ ਆ।